ਰੋਜ਼ ਤਾਂ ਇਥੇ ਜੇਲਾ ਤੋਂ ਤਾਂ ਲਾਰੈਂਸ ਮਿਸ਼ਨੋਈ ਇੰਟਰਵਿਊ ਦਿੰਦਾ ਤੇ ਇਹ ਜਾ ਕੇ ਹਾਈ ਕੋਰਟ ਤੇ ਜਦੋਂ ਹਾਈ ਕੋਰਟ ਦੀ ਫਟਕਾਰ ਲੱਗਦੀ ਹੈ ਉੱਥੇ ਵੀ ਜਾ ਕੇ ਐਫੀਡੇਵਿਟ ਦਿੰਦੇ ਕਿ ਸਾਨੂੰ ਲੱਗਦਾ ਹੈ ਇਹ ਨਹੀਂ ਕਹਿੰਦੇ ਕਿ ਨਹੀਂ ਹੋਈ ਇੰਟਰਵਿਊ ਸਾਨੂੰ ਲੱਗਦਾ ਹੈ ਕਿ ਇੱਥੇ ਨਹੀਂ ਹੋਈ ਇਹ ਤਾਂ ਹਲੇ ਵੀ ਨਹੀਂ ਕਹਿ ਸਕਦੇ ਠੋਕ ਵਾ ਜਾ ਕੇ ਕਿ ਨਹੀਂ ਹੋਈ ਕਿਉਂਕਿ ਨਾ ਪਤਾ ਇੰਟਰਵਿਊ ਪੰਜਾਬ ਦੀ ਜੇਲ੍ਹ 'ਚ ਹੋਈ ਹੈ ਜੋ ਸਿੱਧੂ ਮੂਸੇਵਾਲੇ ਨਾਲ ਹੋਇਆ ਜੋ ਪਟਿਆਲੇ 'ਚ ਕਾਲੀ ਦੇਵੀ ਮੰਦਿਰ ਤੇ ਜੋ ਉਥੇ ਹਾਲਾਤ ਬਣੇ ਜਾਂ ਰੋਜ ਲੁੱਟਾਂ ਖੋਹਾਂ ਦੇ ਫਰੋਤੀਆਂ ਦੇ ਕੇਸ ਚ ਆ ਰਹੇ ਫੇਲੀਅਰ ਤਾਂ ਸਿੱਧਾ ਤੇ ਸਿੱਧਾ ਹੋਮ ਮਿਨਿਸਟਰ ਦਾ ਔਰ ਹੋਮ ਮਿਨਿਸਟਰ ਸਾਹਿਬ ਦੀ ਦੇਖੋ ਮੈਂ ਧੰਨਵਾਦੀ ਆ ਭਗਵੰਤ ਮਾਨ ਦਾ ਉਹਨਾਂ ਦਾ ਇੰਟਰਵਿਊ ਹੈ ਅੰਗਰੇਜ਼ੀ ਅਖਬਾਰ ਚ ਦਿੱਤਾ ਹੈ ਕਹਿੰਦੇ ਸੈਂਟਰ ਯੂਜ਼ਿੰਗ ਈਡੀ ਐਜ਼ ਅ ਵੈਪਨ ਟੂ ਸਾਇਲੈਂਸ ਆਪੋਜੀਸ਼ਨ ਭਾਈ ਸੈਂਟਰ ਤਾਂ ਈਡੀ ਨੂੰ ਵਰਤਦਾ ਤੇ ਤੂੰ ਵਿਜੀਲੈਂਸ ਨੂੰ ਵਰਤਦਾ ਤੇ ਮੈਂ ਆਪਦੇ ਭਰਾ ਨੂੰ ਧੰਨਵਾਦ ਕਰਨਾ ਚਾਹੁੰਦਾ ਦੇਖੋ ਮੈਂ ਪਹਿਲੇ ਦਿਨ ਤੋਂ ਕਹਿੰਦਾ ਸੀ एसआईटी ਦੇ 6 ਚੀਫ ਬਦਲਤੇ ਔਰ ਮੈਂ ਤੁਹਾਨੂੰ ਕਹਿੰਦਾ ਸੀ ਐਸਆਈਟੀ ਦੇ ਹੱਕ ਚ ਕੁਛ ਨਹੀਂ ਇਹ ਸਾਰਾ ਕੁਝ ਭਗਵੰਤਮਾਨ ਨਹੀਂ ਔਰ ਕੱਲ ਉਹਨੇ ਆਪਦੇ ਇੰਟਰਵਿਊ ਚ ਮੰਨ ਲਿਆ ਉਹਨੂੰ ਸਵਾਲ ਪੁੱਛਿਆ ਗਿਆ ਕਿ 6 लीटर विक्रम ਸਿੰਘ ਮਜੀਠੀਆ ਹੈਸ बीन ਕੋਰ ਰਿਪੀਟਡਲੀ ਬਾਈ ਸਿਟ ਇਨ ਅ ਡਰਗ ਕੇਸ ਔਫ ਵਿਚ ਹੀ ਵਾਸ ਬੁਕਟ ਇਨ 21 ਬਟ ਵਾਈ ਆਰ ਦ ਅਥੋਰਿਟੀਆਂ ਟੂ ਫੇਲ ਹ ਹੈਵ ਫੇਲਡ ਟੂ ਫਾਈਲ ਅ ਚਲਾਨ ਅਗੇਂਸਟ ਹਿਮ ਹੁਣ ਜਵਾਬ ਸੁਣਿਓ ਜਵਾਬ ਕਹਿੰਦਾ ਤੇ ਕੇਸ ਗਟ ਕੰਪਲਿਕੇਟਿਡ ਡਿਊਰਿੰਗ ਦਾ ਟਾਈਮ ਆਫ ਕਾਂਗਰਸ ਗਵਰਨਮੈਂਟ ਫਿਰ ਅੱਗੇ ਭਗਵੰਤ ਮਾਨ ਕਹਿੰਦਾ देयर वर ਮੈਨੀ ਲੂਜ਼ ਐਂਡਸ ਮਤਲਬ ਕਿ ਕੇਸ ਬਣਦਾ ਨਹੀਂ ਸੀ ਠੱਕੇ ਨਾਲ ਬਣਾਤਾ ਜਿਹੜੀ ਗੱਲ ਮੈਂ ਕਹਿੰਦਾ ਸੀ ਕਿ ਸਿਆਸਤ ਤੋਂ ਪ੍ਰੇਰਿਤ ਆਜ ਭਗਵੰਤ ਮਾਨ ਕਹਿ ਰਿਹਾ ਅੱਗੇ ਕੀ ਕਹਿੰਦਾ ਕਹਿੰਦਾ ਵੀ ਆਰ ਰੀਰਾਈਟਿੰਗ ਕੇਸ ਫਾਈਲ ਹੁਣ ਮੈਨੂੰ ਨਹੀਂ ਪਤਾ ਸੀ ਕਿ ਕੇਸ ਫਾਈਲ ਵੀ ਇਹ ਰੀਰਾਈਟ ਹੋ ਸਕਦੀਆਂ 12 ਸਾਲ ਮਗਰੋਂ ਇਲੀਗੈਲਿਟੀ ਵੱਢੀ ਔਰ ਉਹ ਵੀ ਕੌਣ ਕਰ ਰਿਹਾ ਮੁੱਖ ਮੰਤਰੀ ਔਰ ਉੱਤੇ ਕੀ ਕਹਿ ਰਿਹਾ ਕਹਿੰਦਾ ਈਡੀ ਯੂਜ਼ਡ ਐਜ਼ ਅ ਵੈਪਨ ਅਗੇਂਸਟ ਆਪੋਜੀਸ਼ਨ ਤੇ ਤੂੰ ਕੀ ਕਰ ਰਿਹਾ ਭਾਈ ਔਰ ਅੱਗੇ ਸੁਣੋ ਕੀ ਕਹਿੰਦਾ ਅਸਲ ਚ ਸਿਆਣਾ ਇੰਨਾ ਹਟਦਾ ਤਾਂ ਹੈ ਨਹੀਂ ਅੱਗੇ ਕਹਿੰਦਾ ਤੇ ਚਲਾਨ ਵੀ ਡੈਫੀਨੇਟਲੀ ਵੀ ਪੁਟ ਅਪ ਮਤਲਬ ਕਿ ਚਲਾਨ ਐਸਆਈਟੀ ਨੇ ਨਹੀਂ ਦੇਣਾ ਉਹ ਤਾਂ ਭਗਵੰਤ ਮਾਨ ਨੇ ਕਹਿਤਾ ਕਿ ਦੇਣਾ ਪੈਣਾ ਹੁਣ ਦੱਸੋ ਭੁੱਲਰ ਸਾਹਿਬ ਦੀਆਂ ਲੱਤਾਂ 'ਚ ਜਾਨ ਹੈ ਜੇ ਸ਼ਰਮਾ ਜੀ ਦੀ ਲੱਤਾਂ 'ਚ ਜਾਨ ਹੈ ਕਿ ਚਲਾਨ ਨਹੀਂ ਦੇਣਗੇ ਚਲਾਨ ਦੇਣ ਦਾ ਨਹੀਂ ਦੇਣ ਦਾ ਫੈਸਲਾ ਤਾਂ ਭਗਵੰਤ ਨੇ ਕਰ ਲਿਆ ਪੋਲਿਟਿਕਲੀ ਮੋਟੀਵੇਟਿਡ ਕੰਮ ਚੱਲ ਰਿਹਾ ਹੈ ਜੋ ਕਹਿ ਰਿਹਾ ਈਡੀ ਬਾਰੇ ਉਹੀ ਤੂੰ ਕਰ ਰਿਹਾ ਹੈ ਹੋਮ ਮਿਨਿਸਟਰ ਤੂੰ ਚਲਾਨ ਫਾਇਲ ਹੋਣਾ ਚਾਹੀਦਾ ਨਹੀਂ ਹੋਣਾ ਚਾਹੀਦਾ ਇਹ ਆਈਓ ਵੇਖਦਾ ਹੈ ਮੁੱਖ ਮੰਤਰੀ ਨਹੀਂ ਵੇਖਦਾ ਇਤਲੀ ਆ ਹਾਲਾਤ ਜਦ ਪੰਜਾਬ ਦੇ ਵੀ ਕੁਝ ਇਹ ਜੇ ਬਣਿਆ ਐਵੇਂ ਪਿੱਟਣ ਦੇ ਮਗਾ ਅਸੀਂ ਤਾਂ ਠੋਕ ਬਜਾ ਕੇ ਨਜਿੱਠਦੇ ਇਹਨਾਂ ਨੂੰ ਔਰ ਮੈਂ ਫੇਰ ਕਹਿੰਨਾ ਭਗਵੰਤ ਨੂੰ ਕਿ ਤੇਰੀਆਂ ਦੌੜਾਂ ਲਵਾਵਾਂ ਆ ਇੰਟਰਵਿਊ ਵੇਖਿਆ ਸੀ ਨਾ ਇੱਕ ਆਪ ਦੀ ਏਡਾ ਬੇਸ਼ਰਮ ਬੰਦਾ ਆਪ ਦੀ ਧੀ ਨੂੰ ਪਛਾਨਣ ਤੋਂ हट ਗਿਆ ਫੋਟੋ ਥੱਲੇ ਕਰਤੀ ਥੋੜੇ ਪੱਤਰਕਾਰ ਨਾਲ ਨਾਲ ਹੀ ਇੱਕ ਇੰਟਰਵਿਊ ਸੀ ਉਹ ਫਿਰ ਉਹ ਧੀ ਪੈਣ ਨੇ ਜਿਹੜੀ ਇਹਦੀ ਸੀਰਤ ਨੇ ਫਿਰ ਉੱਥੋਂ ਜਿਹੜੀਆਂ ਇਨੂੰ ਲਾਨਤਾ ਪਾਈਆਂ ਕਿ ਤੈਨੂੰ ਭਾਂਜਾ ਕਹਤਾ ਭਾਂਜਾ ਇਹ ਮੇਰੀ ਭਾਂਜੀ ਹੈ ਤੈਨੂੰ ਆਪਦੀ ਬੇਟੀ ਨਹੀਂ ਜਿਹੜਾ ਐਡਾ ਬੇਸ਼ਰਮ ਬੰਦਾ ਹੋਵੇ ਉਤੋਂ ਪੰਜਾਬੀ ਕੀ ਆਸ ਰੱਖ ਸਕਦੇ ਜਿਹੜਾ ਆਪਦੀ ਧੀ ਦਾ ਨਾ ਬਣਿਆ ਹੋਵੇ ਉਹਨੇ ਪੰਜਾਬ ਦਾ ਬਣ ਜਾਣਾ ਇਸ ਲਈ ਮੈਂ ਤਾਂ ਪੰਜਾਬੀਆਂ ਨੂੰ ਕਹੂੰਗਾ ਸੁਚੇਤ ਹੋ ਜਾਓ ਔਰ ਮੈਨੂੰ ਇਹ ਦੀ ਐਸਆਈਟੀ ਫਰਟਾਈਟੀ ਕਿਸੇ ਤੋਂ ਕੱਖ ਨਹੀਂ ਫਿਕ ਤੁਸੀਂ ਅਕਸਰ ਇਹ ਜੇ ਨੂੰ ਤਾਂ ਮੈਂ ਇਹ ਜੇ ਨੂੰ ਨਾ ਛੰਡੇ ਵਰਗੇ ਸ਼ਰਾਬੀ ਨੂੰ ਤਾਂ ਮਸਲ ਕੇ ਰੱਖ ਦਿੰਦਾ ਹੁੰਦਾ ਮੈਂ ਤੁਸੀਂ ਅਕਸਰ ਸਿਆਸੀ ਪੁੱਛੋਣੀ ਇਹ ਕਰਦੇ ਹੋ ਜੇ ਇਹ ਜਦੋਂ ਭਗਵੰਤ ਸਿੰਘ 13 ਜੀਰੋ ਦਾ ਦਾਵਾ ਕਰ ਰਹੇ ਹੈ ਤੁਹਾਡੀ ਕੀ ਪੁੱਛਵਾਣੀ ਹੈ ਇਹ ਦੀ ਤਾਂ ਲੱਗ ਜੂ ਭਾਈ ਇਹ ਦੀ 013 ਤਾਂ ਹੋ ਜਾਣੀ ਇਹ ਇਹ ਤੋਂ ਬਾਅਦ ਮੁੱਖ ਮੰਤਰੀ ਪੰਜਾਬ ਦਾ ਬਦਲਿਆ ਜਾਣਾ ਔਰ ਮੈਨੂੰ ਜੋ ਲੱਗਦਾ ਹੈ ਜੇ ਬਚੂ ਤੇ ਇੱਕ ਸ਼ਰਤ 'ਚ ਬਚੂ ਜੇ ਇਹ ਭਾਜਪਾ ਦਾ ਨਾਮਿਨੇਟਡ ਮੁੱਖ ਮੰਤਰੀ ਹੋਊ ਫੇਰ ਤਾਂ ਵੱਧ ਸਕਦਾ ਨਹੀਂ ਤਾਂ ਅਗਲਾ ਮੁੱਖ ਮੰਤਰੀ ਪੰਜਾਬ ਦਾ ਜੇ ਆਮ ਆਦਮੀ ਪਾਰਟੀ ਚੋਂ ਹੀ ਬਣਿਆ ਕਿਉਂਕਿ ਉਹਨਾਂ ਦੇ ਸੀਟਾਂ ਵੱਧ ਨੇ ਤੇ ਉਹ ਕੁਲਤਾਰ ਸਿੰਘ ਸੰਧਵਾ ਹੋਊਗਾ ਮੇਰਾ ਇਹ ਮੰਨਣਾ ਤੁਸੀਂ ਇਹ ਇੱਕ ਚਰਚਾ 'ਚ ਕਿੰਨਾ ਕੁ ਜ਼ੋਰ ਹੈ ਕਿੰਨਾ ਕੁ ਦਮ ਹੈ ਜਿਹੜੀ ਕਿ ਤੁਸੀਂ ਖਡੂਰ ਸਾਹਿਬ ਤੋਂ ਅਕਾਲੀ ਦਲ ਦੇ ਉਮੀਦਵਾਰ ਹੋ ਸਕਦੇ ਹੋ ਲੋਕ ਸਭਾ ਚੋਣਾਂ ਲਈ ਇਹ ਚਰਚਾ ਮੇਰੇ ਵੀਰੋਂ ਥੋੜੀ ਆ ਦਾਸ ਨੂੰ ਤਾਂ ਨਾ ਕਿਸੇ ਨੇ ਪੁੱਛਿਆ ਨਾ ਕਹੇ ਨੇ ਦੱਸਿਆ ਮਗਰ ਥੋੜਾ ਮੈਂ ਧਨਵਾਦੀ ਆ ਕਿ ਤੁਸੀਂ ਗਰੀਬ ਨੂੰ ਚਰਚਾ 'ਚ ਰੱਖਦੇ ਹੋ ਮੈਂ ਲੜਾ ਨਾ ਲੜਾਂ ਥੋਡੇ ਦਿਲਾ 'ਚ ਚਰਚਾ 'ਚ ਰਵਾਂ ਲੋਕਾਂ ਦੇ ਦਿਮਾਗ 'ਚ ਚਰਚਾ 'ਚ ਰਵਾਂ ਮੈਂ ਥੋੜਾ ਸਦਾ ਧਨਵਾਦੀ ਹਾਂ ਕਾਲੀਆਂ ਕਦੋਂ ਉਮੀਦਵਾਰ ਆਪਣੇ ਬਾਣ ਕਰ ਸਕਦੇ ਇਲੈਕਸ਼ਨ ਤੋਂ ਪਹਿਲਾਂ